ਓ ਓਏ, ਓ ਭਰਾ ਚੱਲਾ ਈ। ਬਿਨਾਂ ਮੁੰਡੀ ਵਾਲਾ ਭਾਈ। ਚਲੋ, ਚਲੋ।
ਵੀ ਦੋਸਤੋ, ਅਸੀਂ ਪਹੁੰਚ ਗਏ ਆਂ ਪਠਾਨਕੋਟ ਮੇਲੇ ਦੇ ਵਿੱਚ ਤੇ ਆਪਾਂ ਜਾ ਰਹੇ ਆਂ ਜੀ ਕੈਨੇਡਾ। ਤੇ ਪਿੱਛੇ ਜਹਾਜ਼ ਦੇਖ ਸਕਦੇ ਹੋ, ਮੇਲਾ ਦੇਖਣ। ਇਹ ਲੱਗਿਆ ਹੋਇਆ ਜੀ ਪਠਾਨਕੋਟ ਨੋਵਲਟੀ ਮਾਲ ਦੇ ਬਿਲਕੁਲ ਸਾਹਮਣੇ।
ਅਸਲੀ ਜਹਾਜ਼ 'ਚ ਪਤਾ ਨਹੀਂ ਆਪਾਂ ਕਦੋਂ ਬਹਿਣਾ ਆ, ਪਰ ਆਹ ਨਕਲੀ ਜਹਾਜ਼ 'ਚ ਅਸੀਂ ਬਹਿਣ ਲੱਗੇ ਆਂ।
ਬਸ ਬਸ। ਹੋਰ ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ?
ਨਹੀਂ, ਮੈਂ ਕਿਹਾ ਮੇਲਾ ਦੇਖਣ ਚੱਲੇ ਆਂ ਅਮਰੀਕਾ ਚ। ਚੱਲ ਚੱਲੀਏ। ਸਾਡੀਆਂ ਟਿਕਟਾਂ ਸਾਨੂੰ ਦੇ ਦੇ ਭਰਾਵਾ।
ਟਿਕਟ ਹੈਗੀ ਜੀ 30 ਰੁਪਏ ਦੀ, ਤੁਸੀਂ ਦੇਖ ਸਕਦੇ ਹੋ। ਆਹ ਕਿੰਨੇ ਵਜੇ? ਚਾਰ ਜਣੇ।
ਲੋ ਵੀ, ਸਵਾਗਤ ਹੈ ਤੁਹਾਡਾ ਵਿਸ਼ਾਲ ਸਹੋਤਾ ਬਲੌਗ ਦੇ ਵਿੱਚ। ਤੇ ਅੱਜ ਆਪਾਂ ਵੀਡੀਓ ਬਣਾ ਕੇ ਫ੍ਰੀ ਹੋਏ ਸੀ ਤੇ ਆਂਟੀ ਕਹਿੰਦੇ ਕਿ ਘੁੰਮਣ ਜਾਣਾ ਆ ਤੇ ਆਪਾਂ ਆ ਗਏ ਆ ਮੇਲੇ। ਜਿੱਦਾਂ ਹੀ ਆਪਾਂ ਐਂਟਰ ਹੋਏ ਆ ਤੇ ਅੰਦਰ ਇੰਨੀ ਜ਼ਿਆਦਾ ਭੀੜ ਸੀਗੀ, ਮੈਨੂੰ ਲੱਗਦਾ ਹੈ ਕਿ 3 ਲੱਖ ਲੋਕ ਮੇਲੇ ਦੇ ਵਿੱਚ ਪਹੁੰਚੇ ਹੋਏ ਸੀਗੇ। ਮੇਲਾ ਇੰਨਾ ਭਾਰੀ ਸੀਗਾ ਕਿ ਸਾਡੇ ਕੋਲ ਲੁੱਟਿਆ ਹੀ ਨਹੀਂ ਗਿਆ। ਲੁੱਟਣਾ ਕੀ ਸੀਗਾ, ਇੰਨੀ ਦੁਨੀਆ ਦੇ ਵਿੱਚ ਪੈਰ ਰੱਖਣ ਲਈ ਜਗ੍ਹਾ ਨਹੀਂ ਸੀ ਮਿਲ ਰਹੀ ਸਾਨੂੰ। ਇੱਧਰ ਦੇਖੋ, ਬੱਚੇ ਛਾਲਾਂ ਮਾਰ ਮਾਰ ਇੰਜੋਏ ਕਰ ਰਹੇ ਨੇ ਤੇ ਨਾਲ ਗਾਣਾ ਚੱਲ ਰਿਹਾ ਕਰਨ ਔਜਲਾ ਦਾ। ਤੇ ਆਂਟੀ ਵੀ ਪੂਰੇ ਖੁਸ਼ ਹੈ ਮੇਲੇ 'ਚ ਆ ਕੇ, ਦਲੀਪ ਭਾਜੀ ਪੂਰੇ ਖੁਸ਼ ਹੈ, ਕੀਰਤ ਭਾਜੀ ਤੇ ਐਕਸ਼ਨ ਕਰ ਰਹੇ ਨੇ ਜਿਹੜਾ ਕਰਨ ਔਜਲਾ ਦਾ ਗਾਣਾ ਚੱਲ ਰਿਹਾ ਆ। ਇਹ ਹੁੰਦਾ ਆ ਇੰਜੋਇਮੈਂਟ। ਜ਼ਿੰਦਗੀ ਦੇ ਵਿੱਚ ਥੋੜ੍ਹਾ ਜਿਹਾ ਘੁੰਮ ਵੀ ਲੈਣਾ ਚਾਹੀਦਾ ਆ, ਟੈਨਸ਼ਨਾਂ ਦੂਰ ਕਰੋ। ਉਸ ਤੋਂ ਬਾਅਦ ਚੀਮੇ ਬਾਈ ਦਾ ਗਾਣਾ ਲੱਗਿਆ ਤੇ ਚੀਮੇ ਬਾਈ ਦੇ ਗਾਣੇ ਤੇ ਐਕਸ਼ਨ ਕੀਤੇ ਕੀਰਤ ਭਾਈ ਨੇ, ਦਲੀਪ ਭਾਈ ਨੇ ਤੇ ਮੈਂ ਵੀ ਥੋੜ੍ਹੇ ਥੋੜ੍ਹੇ ਕੀਤੇ, ਮੈਨੂੰ ਇੰਨੇ ਜ਼ਿਆਦਾ ਆਂਦੇ ਨਹੀਂ ਸੀ। ਕੀਰਤ ਭਾਜੀ ਮੈਨੂੰ ਕਹਿ ਰਹੇ ਆ, "ਤੂੰ ਵੀ ਖੁੱਲ੍ਹ ਕੇ ਕਰ ਜਰਾ।" ਮੈਂ ਖੁੱਲ੍ਹ ਕੇ ਕਿੱਦਾਂ ਕਰਾਂ, ਮੈਨੂੰ ਥੋੜ੍ਹੀ ਸੰਗ ਆਂਦੀ ਆ। ਉਸ ਤੋਂ ਬਾਅਦ ਆਪਾਂ ਆ ਗਏ ਆਂ ਝੂਟਿਆਂ ਵੱਲ। ਝੂਟੇ ਲੈਣੇ ਦਾ ਮਨ ਤਾਂ ਸੀਗਾ, ਪਰ ਡਰ ਲੱਗਦਾ ਸੀਗਾ ਥੋੜ੍ਹਾ ਥੋੜ੍ਹਾ। ਡਰ ਤਾਂ ਲੱਗਦਾ ਸੀਗਾ, ਆਂਟੀ ਕਹਿੰਦੇ ਆ ਕਿ ਬਹੁਤ ਮਜ਼ਾ ਆ ਰਿਹਾ ਆ। ਤੇ ਕੀਰਤ ਭਾਜੀ ਇੱਧਰ ਨਾਰਾਜ਼ ਹੋ ਕੇ ਬੈਠੇ ਆ, ਕਹਿ ਰਹੇ ਆ ਕਿ ਮੈਂ ਝੂਟਾ ਲੈਣਾ ਆ ਤੇ ਝੂਟਾ ਲੈਣਾ ਵੀ ਵੱਡੇ ਝੂਲੇ ਤੇ ਆ। ਤੇਰੇ ਆ ਕਹਿੰਦੇ ਦੰਦ ਕੱਢ ਕੇ ਦੱਸ, ਅੱਜ ਬਰੱਸ਼ ਕੀਤਾ ਆ ਲੱਗਦਾ। ਹਾਂ, ਕੀਤਾ ਤਾਂ ਹੈਗਾ। ਇਹ ਦੇਖੋ ਕਿੱਡਾ ਤਗੜਾ ਪੰਘੂੜਾ ਆ, ਹੈਂ। ਲੋਕ ਦੇਖੋ ਕਿੱਦਾਂ ਨਜ਼ਾਰੇ ਲੈਣ ਡੇ ਦੇ ਆ। 3 ਲੱਖ ਦੇ ਲਾਗੇ ਦੁਨੀਆ ਸੀਗੀ ਆ ਪਹੁੰਚੀ ਮੇਲੇ ਤੇ, ਇੰਨੀ ਜ਼ਿਆਦਾ ਭੀੜ ਸੀ। ਤੇ ਕੀਰਤ ਭਾਈ ਨਾਰਾਜ਼ ਹੋ ਕੇ ਜਾ ਰਹੇ ਆ, ਕਹਿੰਦੇ ਮੈਨੂੰ ਝੂਟਾ ਨਹੀਂ ਦਵਾਇਆ। ਮੈਂ ਕਿਹਾ ਭਾਜੀ ਤੁਹਾਨੂੰ ਝੂਟਾ ਦਵਾ ਦਿੰਦੇ ਆ, ਟੈਨਸ਼ਨ ਕਾਹਦੀ ਲਈ ਆ। ਤੇ ਤੁਸੀਂ ਦੇਖੋ, ਇਹ ਜਿਹੜਾ ਪੰਘੂੜਾ ਆ, ਇਹਨੂੰ ਕਹਿੰਦੇ ਆ ਡਾਂਸ ਪੰਘੂੜਾ। ਇਹ ਡਾਂਸ ਪੰਘੂੜਾ ਆ। ਇਹਦੇ ਵਿੱਚ ਤੁਸੀਂ ਜਿੱਦਾਂ ਦੇਖਿਆ ਹੋਣਾ ਕਪਲ ਡਾਂਸ ਕਰਦੇ, ਇੱਦਾਂ ਹੀ ਬੈਠ ਕੇ ਕੋਈ ਡਾਂਸ ਇੱਧਰ ਨੂੰ ਜਾ ਰਿਹਾ ਪੰਘੂੜਾ, ਕੋਈ ਉੱਧਰ ਨੂੰ ਜਾ ਰਿਹਾ, ਸਮਝ ਹੀ ਨਹੀਂ ਆ ਰਹੀ ਹੋ ਕੀ ਰਿਹਾ ਆ।
ਦੁਨੀਆ ਦੇਖੋ ਤੁਸੀਂ ਭਾਜੀ, ਇਹ ਜਿਹੜਾ ਪੰਘੂੜਾ ਆ, ਮੈਂ ਕਹਿੰਦਾ ਇਹ ਰੱਬ ਦੀ ਧੁੰਨੀ ਤੇ ਜਾ ਕੇ ਫੇਰ ਵਾਪਸ ਆਉਂਦਾ ਆ। ਐਡਾ ਤਗੜਾ ਪੰਘੂੜਾ ਮੈਂ ਕਹਿੰਦਾ ਜ਼ਿੰਦਗੀ 'ਚ ਪਹਿਲੀ ਵਾਰੀ ਮੈਂ ਦੇਖਿਆ, ਕਿਉਂਕਿ ਇੱਦਾਂ ਦਾ ਮੇਲਾ ਮੈਂ ਕਦੀ ਦੇਖਿਆ ਨਹੀਂ ਹੈ। ਪਹਿਲੀ ਵਾਰੀ ਸਾਡੇ ਪਠਾਨਕੋਟ 'ਚ ਇੰਨਾ ਤਗੜਾ ਮੇਲਾ ਹੋ ਰਿਹਾ। ਤੇ ਕੀਰਤ ਭਾਜੀ ਕਹਿ ਰਹੇ ਆ, ਹੁਣ ਕੀ ਕਰੀਏ, ਹੈਂ, ਇੰਨੇ ਇੰਨੇ ਤਗੜੇ ਪੰਘੂੜੇ ਲੱਗੇ ਹੋਏ ਨੇ ਤੇ ਆਪਾਂ ਤਾਂ ਪੂਰਾ ਜ਼ਿੰਦਗੀ ਦਾ ਆਨੰਦ ਲੈ ਰਹੇ ਆ। ਪਿੱਛੇ ਭਾਜੀ ਕੀ ਕਰੀ ਜਾਣ ਡੇ ਦੇ ਆ? ਫੋਟੋਆਂ ਟੇਢੇ ਟੇਢੇ ਹੋ ਕੇ ਖਿੱਚਣ ਡੇ ਦੇ ਆ। ਆਹ ਦੇਖੋ, ਇੱਕ ਵਾਰ ਦੇਖੋ ਸਹੀ, ਦੇਖੋ ਕਿੱਡਾ ਤਗੜਾ, ਰੱਬ ਦੀ ਧੁੰਨੀ ਨੂੰ ਲੱਗ ਕੇ ਫੇਰ ਠਾਹ ਨੂੰ ਆਉਂਦਾ ਆ, ਐਡਾ ਤਗੜਾ ਪੰਘੂੜਾ ਆ ਇਹ। ਬਾਈ ਜੀ, ਅਸੀਂ ਤਾਂ ਆਨੰਦ ਲੈਣ ਆਏ ਆ ਜ਼ਿੰਦਗੀ ਦੇ। ਤੇ ਬਾਕੀ ਜੇ ਕੋਈ ਊਂਟ ਦੀ ਸਵਾਰੀ ਕਰਨਾ ਚਾਹੁੰਦਾ ਹੈ, ਊਂਟ ਦੀ ਸਵਾਰੀ ਵੀ ਇੱਥੇ ਹੈਗੀ ਆ, ਤੁਸੀਂ ਕਰ ਸਕਦੇ ਹੋ ਆਰਾਮ ਦੇ ਨਾਲ। ਉਸ ਤੋਂ ਬਾਅਦ ਅਸੀਂ ਅੱਗੇ ਚੱਲ ਗਏ ਤੇ ਜਦੋਂ ਦੇਖਿਆ ਉੱਥੇ ਬੱਚਿਆਂ ਵਾਸਤੇ ਘੋੜੇ ਲੱਗੇ ਆ, ਘੋੜਿਆਂ ਤੇ ਬੈਠ ਕੇ ਵੀ ਤੁਸੀਂ ਝੂਟੇ ਲੈ ਸਕਦੇ ਹੋ। ਤੇ ਕੀਰਤ ਭਾਜੀ ਫੇਰ ਲਾਗੇ ਚੱਲ ਗਏ, ਕਹਿੰਦੇ ਬਚਪਨ ਯਾਦ ਆ ਗਿਆ ਜਦੋਂ ਬਚਪਨ ਵਿੱਚ ਹੁੰਦੇ ਸੀਗੇ ਤੇ ਆਹ ਨਿੱਕੇ ਨਿੱਕੇ ਜਿਹੜੇ ਪੰਘੂੜਾ ਘੁੰਮ ਰਿਹਾ ਘੋੜੇ ਵਾਲਾ, ਬੜਾ ਤਰਸਦੇ ਹੁੰਦੇ ਸੀਗੇ ਝੂਟਾ ਲੈਣ ਲਈ। ਉਦੋਂ ਵੀ ਨਹੀਂ ਲਿਆ ਤੇ ਹੁਣ ਅਸੀਂ ਵੱਡੇ ਹੋ ਗਏ, ਹੁਣ ਤਾਂ ਵੀ ਨਹੀਂ ਮਿਲ ਰਿਹਾ। ਓਏ ਹੋਏ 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 ਹੋਏ, ਕੈਮਰਾਮੈਨ ਜਲਦੀ ਸੇ ਫੋਕਸ ਕਰੋ, ਇਹ ਝੂਟਾ ਚੈੱਕ ਕਰੋ। ਬਾਈ ਜੀ, ਇਹ ਝੂਟਾ ਕਾਹਦਾ, ਇਹ ਤੇ ਮੌਤ ਦਾ ਖੂਹ ਹੀ ਆ। ਇੱਕ ਵਾਰ ਜਿਹੜਾ ਬਹਿ ਜਾਏਗਾ, ਉਹ ਤੇ ਜ਼ਿੰਦਗੀ ਨੂੰ ਯਾਦ ਕਰੇਗਾ ਕਿ ਬਾਈ ਇੱਕ ਵਾਰੀ ਲਾ ਦੇ, ਮੁੜ ਕੇ ਨਹੀਂ ਬਹਿੰਦਾ। ਬੱਲੇ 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 ਬੱਲੇ, ਮੈਂ ਕਹਿੰਦਾ ਬਾਈ ਇਹ ਝੂਟਾ ਲੈਣ ਵਾਸਤੇ ਵੀ ਨਾ ਸ਼ੇਰ ਜਿੱਡਾ ਦਿਲ ਚਾਹੀਦਾ, ਸ਼ੇਰ ਜਿੱਡਾ। ਸਲੂਟ ਆ ਭਰਾਵਾ ਤੁਹਾਨੂੰ, ਜਿਹੜੇ ਐਡਾ ਵੱਡਾ ਦਿਲ ਲੈ ਕੇ ਤੁਸੀਂ ਪੰਘੂੜਿਆਂ ਤੇ ਬੈਠੇ ਹੋ। ਘੁੰਮਣ ਫਿਰਨ ਤੋਂ ਬਾਅਦ ਸਾਨੂੰ ਲੱਗ ਗਈ ਆ ਭੁੱਖ ਤੇ ਕੀਰਤ ਭਾਈ ਕਹਿੰਦੇ ਆ ਕਿ ਟਿੱਕੀਆਂ ਖਾਣੀਆਂ, ਤੇ ਆਪਾਂ ਟਿੱਕੀਆਂ ਕਰਾਈਆਂ ਇੱਕ ਇੱਕ ਪਲੇਟ, ਤੇ ਪਰ ਇੰਨੀ ਜ਼ਿਆਦਾ ਬੇਕਾਰ ਸੀਗੀ ਕਿ ਮਨ ਨਹੀਂ ਕਰ ਰਿਹਾ, ਪਰ ਕੀ ਕਰਨਾ, ਪੈਸੇ ਖਰਚੇ ਹੋਏ ਸੀਗੇ, ਖਾਣੀ ਪੈਣੀ ਸੀਗੀ। ਟਾਈਮ ਬਹੁਤ ਜ਼ਿਆਦਾ ਹੋ ਗਿਆ ਸੀਗਾ ਤੇ ਜਾਣ ਦੀ ਤਿਆਰੀ ਕਰ ਰਹੇ ਸੀ। ਜਾਂਦੇ ਜਾਂਦੇ ਸਾਨੂੰ ਲੱਭਿਆ ਬੰਦਾ ਲੰਬੀਆਂ ਲੱਤਾਂ ਵਾਲਾ। ਇਹ ਦੇਖਿਓ ਕਿੱਦਾਂ ਲੰਬੀਆਂ ਲੱਤਾਂ ਵਾਲਾ ਡਾਂਸ ਕਰ ਰਿਹਾ ਆ, ਭੰਗੜੇ ਪਾ ਰਿਹਾ, ਲੋਕਾਂ ਨੂੰ ਮਿਲ ਰਿਹਾ, ਹੈਲੋ ਹਾਈ ਕਰ ਰਿਹਾ। ਉੱਧਰੋਂ ਸਾਨੂੰ ਮਿਲਿਆ ਇੱਕ ਕੱਟੀ ਮੁੰਡੀ ਵਾਲਾ ਬੰਦਾ, ਇਹ ਵੀ ਹੱਥ ਮਿਲਾ ਰਿਹਾ ਸੀਗਾ ਸਾਰਿਆਂ ਨਾਲ, ਹੈਲੋ ਹਾਈ ਕਰ ਰਿਹਾ ਸੀਗਾ। ਉੱਧਰੋਂ ਹੈ ਦਲੀਪ ਭਾਜੀ ਆਏ ਆ, ਕਹਿੰਦੇ ਆ ਦੇਖਿਓ ਮੁੰਡੀ ਹੈ ਨਹੀਂ ਆ, ਕਹਿੰਦੇ ਵਿਚਾਰੇ ਦਾ ਕਿਸੇ ਨੇ ਗਾਟਾ ਹੀ ਲਾਤਾ, ਗਾਟਾ। ਇਹ ਕਿਸੇ ਅੱਗੇ ਖੰਘਿਆ ਸੀ, ਤਾਈਓ ਕਿਸੇ ਨੇ ਇਹਨੂੰ ਟੰਗਿਆ ਸੀਗਾ। ਹੁਣ ਗਾਟਾ ਲਵਾ ਕੇ ਨੱਚਣ ਡਿਆ ਈ ਓ। ਜਦੋਂ ਵੱਜਿਆ ਢੋਲ ਦਾ ਡਗਾ ਤੇ ਫਿਰ ਪੈਰ ਕਿੱਥੇ ਰਹਿੰਦੇ ਪੰਜਾਬੀਆਂ ਦੇ ਨੱਚਣ ਤੋਂ ਬਿਨਾਂ। ਕੀਰਤ ਭਾਈ ਨੇ ਮਾਰੀ ਛਾਲ, ਚੱਲ ਭੰਗੜੇ ਦੇ ਵਿੱਚ, ਤੇ ਨੱਚਦੇ ਨੱਚਦੇ ਕਹਿੰਦੇ, ਉਹ ਆ ਗਏ ਓ ਪੰਜਾਬੀ ਓਏ। ਓਏ ਛੋਟੂ, ਪੰਜਾਬੀਆਂ ਦੀ ਕੋਈ ਰੀਸ ਨਹੀਂ ਓਏ। ਦੇਖ ਡਗਾ ਵੱਜਦਾ, ਭੰਗੜੇ ਤੇ ਭੰਗੜਾ ਪੈਂਦਾ।
ਓ ਓ ਓ ਭਰਾ ਚੱਲਾ ਈ। ਓ ਓ ਓ ਭਰਾ ਚੱਲਾ ਈ। ਕੱਟੀ ਮੁੰਡੀ ਵਾਲਾ ਜਦੋਂ ਮੇਰੇ ਲਾਗੇ ਆਇਆ ਤੇ ਮੈਨੂੰ ਹੌਲੀ ਜਿਹੇ ਕਹਿੰਦਾ, "ਭੰਗੜਾ ਪਾਈਏ?" ਮੈਂ ਕਿਹਾ, "ਚਲੋ ਪਾਨੇ ਆ।" ਤੇ ਪਰ ਸਾਡੀ ਹੋ ਗਈ ਲੱਸੀ, ਕਿਉਂਕਿ ਢੋਲ ਹੀ ਬੰਦ ਹੋ ਗਿਆ ਸੀਗਾ। ਅੱਗੇ ਸਾਨੂੰ ਮਿਲਿਆ ਭੂਤ ਬੰਗਲਾ। ਇੱਥੇ ਭੂਤ ਬੰਗਲਾ ਆ, ਬਹੁਤ ਡਰਾਵਣੀਆਂ ਡਰਾਵਣੀਆਂ ਖੇਡਾਂ ਖਿਡਾਈਆਂ ਜਾਂਦੀਆਂ ਆ। ਤੇ ਆਪਾਂ ਉਸ ਤੋਂ ਬਾਅਦ ਫ੍ਰੀ ਹੋ ਕੇ ਖਾਧਾ ਮਾਈ ਦਾ ਝਾਟਾ। ਮਾਈ ਦਾ ਝਾਟਾ ਖਾਣ ਤੋਂ ਬਾਅਦ ਸਾਨੂੰ ਲੱਗਾ ਕਿ ਟਾਈਮ ਬਹੁਤ ਜ਼ਿਆਦਾ ਹੋ ਗਿਆ ਹੈ, ਸਾਨੂੰ ਹੁਣ ਵਾਪਸ ਜਾਣਾ ਚਾਹੀਦਾ ਹੈ।
ਅਸੀਂ ਜਾ ਰਹੇ ਹਾਂ ਫਾਈਨਲੀ ਘਰ। ਬਹੁਤ ਮਜ਼ਾ ਆਇਆ, ਨਜ਼ਾਰਾ ਬਹੁਤ ਹੈ। ਪਹੁੰਚੋ ਆਪਣੇ ਪਠਾਨਕੋਟ ਨੋਵਲਟੀ ਮਾਲ ਦੇ ਸਾਹਮਣੇ ਮੇਲਾ ਲੱਗਿਆ ਹੋਇਆ, ਸਾਰੇ ਜਣੇ ਪਰਿਵਾਰ ਸਮੇਤ ਪਹੁੰਚੋ। ਚੰਗਾ ਜੀ, ਸਤਿ ਸ਼੍ਰੀ ਅਕਾਲ। ਸ਼ੁਕਰੀਆ ਬਲੌਗ ਦੇਖਣ ਦੇ ਲਈ। ਸਬਸਕ੍ਰਾਈਬ ਜ਼ਰੂਰ ਕਰ ਲਿਓ ਆਪਣੇ ਚੈਨਲ ਕੀਰਤ ਰਿਹਾਨ ਤੇ ਵਿਸ਼ਾਲ ਸਹੋਤਾ
777।